ਮੇਰੇ ਡੈਡੀ ਸੀਗੇ, ਪਝੱਤਰ ਕੁ ਸਾਲ ਏਜ ਆ ਉਹਨਾਂ ਦੀ, ਤੇ ਹਾਰਟ ਦੀਆਂ ਤਿੰਨੇ ਹੀ ਨਾੜਾਂ ਬਲੌਕ ਸੀਗੀਆਂ ਤੇ ਡਾਕਟਰ ਨੇ ਬਾਈਪਾਸ ਸਰਜਰੀ ਦੱਸੀ ਸੀਗੀ। ਫਿਰ ਸਾਨੂੰ ਕਿਸੇ ਨੇ ਕਿਹਾ ਵੀ ਅੰਮ੍ਰਿਤਸਰ ਲੈ ਜਾਓ, ਉੱਥੇ ਮਤਲਬ ਨਾੜੀਆਂ ਬਲੌਕ ਜਿਹੜੀ ਆ ਅ, ਡਾਕਟਰ ਖੋਲਦੇ ਆ। ਉੱਥੋਂ ਅਸੀਂ ਪੰਜ ਛੇ ਲੱਖ ਰੁਪਈਆ ਲਾ ਕੇ ਤੇ ਫਿਰ ਅਸੀਂ ਘਰੇ ਹੀ ਲੈ ਆਂਦਾ। ਹੁਣ ਫਿਰ ਸਾਨੂੰ ਇੱਥੇ ਪਤਾ ਲੱਗਾ ਤੇ ਅਸੀਂ ਇੱਥੇ ਪਹਿਲਾਂ ਉਹਨਾਂ ਨੂੰ ਗੱਡੀ 'ਚ ਪਾ ਕੇ ਲਿਆਂਦਾ ਸੀਗਾ ਤੇ ਹੁਣ ਅਸੀਂ ਚੌਥੀ ਵਾਰੀ ਆਏ ਆ ਤੇ ਬਿਲਕੁਲ ਠੀਕ ਆ।
ਯਕੀਨ ਹੈ ਕਿ ਪੂਰਨ ਤੌਰ ਤੇ ਜਿਹੜਾ ਕਾੜੇ ਨਾਲ ਠੀਕ ਹੋਏ ਤੁਹਾਡੇ ਬਜ਼ੁਰਗ?
ਹਾਂਜੀ, ਬਿਲਕੁਲ ਉਹ ਠੀਕ ਹੈ। ਤੇ ਹੁਣ ਮੇਰੀ ਭੈਣ ਵੀ ਤਾਂ ਹੀ ਆਈ ਹੈ ਦਵਾਈ ਲੈਣ, ਇਹਨਾਂ ਨੇ ਵੀ ਲੈਣੀ ਆ, ਇਹਨਾਂ ਨੇ ਵੀ ਹੁਣ ਦਵਾਈ ਲਈ ਆ।
ਉਹਨਾਂ ਵੱਲ ਦੇਖ ਕੇ ਭਰੋਸਾ ਬਣ ਗਿਆ?
ਹਾਂਜੀ, ਬਿਲਕੁਲ ਵਿਸ਼ਵਾਸ ਹੋ ਗਿਆ। ਤੇ ਹੁਣ ਅਸੀਂ ਮਤਲਬ ਮੇਰੀ ਸਿਸਟਰ ਆ, ਇਹਨਾਂ ਨੂੰ ਗਠੀਆ ਆ ਤੇ ਇਹ ਵੀ ਇੱਥੋਂ ਹੁਣ ਦਵਾਈ ਲੈਣ ਆਏ ਆ। ਮੇਰੇ ਡੈਡੀ ਸੀਗੇ, ਪਝੱਤਰ ਕੁ ਸਾਲ ਏਜ ਆ ਉਹਨਾਂ ਦੀ, ਤੇ ਹਾਰਟ ਦੀਆਂ ਤਿੰਨੇ ਹੀ ਨਾੜਾਂ ਬਲੌਕ ਸੀਗੀਆਂ ਤੇ ਡਾਕਟਰ ਨੇ ਬਾਈਪਾਸ ਸਰਜਰੀ ਦੱਸੀ ਸੀਗੀ। ਤੇ ਫਿਰ ਅਸੀਂ ਅੰਮ੍ਰਿਤਸਰ ਹਸਪੀਟਲ ਵੀ ਦਿਖਾ ਲਿਆ, ਪੰਜ ਛੇ ਲੱਖ ਰੁਪਈਆ ਲਾਇਆ ਸੀ ਤੇ ਨਹੀਂ ਕੋਈ ਫਰਕ ਪਿਆ। ਤੇ ਉਸ ਤੋਂ ਬਾਅਦ ਚ ਰੋਟੀ ਵੀ ਛੱਡ ਗਏ ਸੀਗੇ। ਤੇ ਹੁਣ ਫਿਰ ਸਾਨੂੰ ਇੱਥੇ ਪਤਾ ਲੱਗਾ ਤੇ ਅਸੀਂ ਇੱਥੇ ਪਹਿਲਾਂ ਉਹਨਾਂ ਨੂੰ ਗੱਡੀ 'ਚ ਪਾ ਕੇ ਲਿਆਂਦਾ ਸੀਗਾ ਤੇ ਹੁਣ ਅਸੀਂ ਚੌਥੀ ਵਾਰੀ ਆਏ ਆ ਤੇ ਬਿਲਕੁਲ ਠੀਕ ਆ। ਉਹਨਾਂ ਵਾਸਤੇ ਅਸੀਂ ਦਵਾਈ ਖੜਦੇ ਆ ਆਪ ਤੇ ਠੀਕ ਆ, ਹੁਣ ਰੋਟੀ ਵੀ ਖਾਂਦੇ ਆ ਤੇ ਬਿਲਕੁਲ ਹੁਣ ਠੀਕ ਆ।
ਅੱਛਾ।